ਮੇਰੀ ਗੱਲ ਸੁਣੋ, ਜੇ ਤੁਸੀਂ ਕਹਿੰਦੇ ਹੋ ਨਾ ਵੀ ਜੇ ਨਹੀਂ ਰਿਸ਼ਤਾ ਕਰਨਾ ਤੇ ਕੋਈ ਗੱਲ ਨਹੀਂ, ਮੈਂ ਨਾ ਕਰ ਦੇਣਾ ਵਾ, ਤੁਹਾਡੇ ਤੇ ਕੋਈ ਗੱਲ ਆਏਗੀ ਨਹੀਂ।
ਨਾ ਦੀ ਕੋਈ ਵੀ ਗੱਲ ਹੈਗੀ, ਉਹ ਤੇ ਚਲੋ ਕਿਤੇ ਨਾ ਕਿਤੇ ਹੋਣਾ ਹੀ ਆ।
ਵੇਖਾਂ ਕਿੱਡੀ ਮੋਟੀ ਚੂੜੀ ਬਣਾਈ ਆ।
ਮੰਮੀ, ਤੁਸੀਂ ਇੱਥੇ ਬੈਠੇ ਹੋ ਤੇ ਦੇ ਦਿਓ ਸਗਨ।
ਕੋਈ ਡਿਮਾਂਡ ਡਮੂੰਡ ਹੈਗੀ ਆ ਤੇਰੀ ਤੇ ਹੁਣੇ ਦੱਸ ਦੇ ਸਾਨੂੰ।
ਪਿੰਦਰ, ਵੇਖ ਲੈ, ਐਵੇਂ ਝੱਕਦਾ ਨਾ ਰਹੀਂ।
ਕੋਈ ਨਹੀਂ, ਚਾਅ ਤੇ ਇਹਨਾਂ ਨੂੰ ਬੜਾ ਚੜਿਆ ਨਾ, ਬੜੇ ਉੱਡੇ ਫਿਰਦੇ ਆ ਕਿ ਤਗੜੇ ਘਰ ਦਾ ਰਿਸ਼ਤਾ ਲੱਭ ਲਿਆ। ਅਜੇ ਹੈਗਾ ਟਾਈਮ ਵਿਆਹ 'ਚ, ਕੀ ਪਤਾ ਮੈਂ ਨੇਪਰੇ ਚੜਨ ਦੇਣਾ ਕਿ ਨਹੀਂ।
ਬਿਸਕਿਟ ਵੀ ਰੱਖ ਹੀ ਲੈਣੀ ਸਮਣ ਵਾਸਤੇ, ਫਿਰ ਇਹਨੇ ਕਹਿਣਾ ਦੀਦੀ ਕੁਝ ਨਾਲ ਚਾਹ ਦੇ ਖਾਣ ਨੂੰ ਨਹੀਂ ਲੈ ਕੇ ਆਂਦਾ। ਸਮਣ।
ਹਾਂਜੀ।
ਆਜਾ, ਚਾਹ ਪੀ ਲਾ।
ਆ ਥੋੜਾ ਜਿਹਾ ਝਾੜੂ ਰਹਿ ਗਿਆ ਜੇ, ਮੈਂ ਮਾਰ ਕੇ ਆਈ।
ਆਜਾ ਆਜਾ।
ਦੀਦੀ, ਬਣਾ ਲਈ ਜੇ ਚਾਹ?
ਹਾਂ, ਮੈਂ ਕਿਹਾ ਚਲ ਬਣਾ ਹੀ ਲੈਨੀ ਆ, ਤੂੰ ਝਾੜੂ ਲਾਉਂਦੀ ਆ, ਫਿਰ ਵੀ ਬਾਅਦ ਵਿੱਚ ਤੂੰ ਮੰਗਣੀ ਸੀ ਵੀ ਦੀਦੀ ਚਾਹ ਨਹੀਂ ਬਣੀ ਹਾਲੇ ਤੱਕ। ਮੈਂ ਕਿਹਾ ਚੱਲ ਤੂੰ ਉਹ ਕੰਮ ਕਰ ਲੈ ਤੇ ਮੈਂ ਇਹ ਕੰਮ ਕਰ ਲੈਨੀ ਆ।
ਹਾਂ, ਇਹ ਤੇ ਹੈਗਾ ਹੀ, ਨਾਲੇ ਨਾ ਚੰਗਾ ਹੋਇਆ ਤੁਸੀਂ ਬਿਸਕੁਟ ਲੈ ਆਂਦੇ।
ਲਿਆਂਦੇ ਤੇ ਮੈਂ ਤਾਂ ਹੀ ਵੀ ਤੂੰ ਮੁੜ ਕੇ ਫੇਰ ਕਹਿਣਾ ਸੀ ਵੀ ਦੀਦੀ ਤੁਸੀਂ ਫੁੱਕੀ ਚਾਹ ਲੈ ਆਏ ਹੋ।
ਇਹ ਤੇ ਗੱਲ ਹੈਗੀ ਆ ਦੀਦੀ, ਚਾਹ ਨਾਲ ਜਿੰਨਾ ਚਿਰ ਕੁਝ ਹੋਵੇ ਨਾ ਤੇ ਪੀਣ ਦਾ ਮਜ਼ਾ ਨਹੀਂ ਆਉਂਦਾ।
ਆਹੋ, ਓਦਾਂ ਇਹ ਗੱਲ ਤੇ ਸਹੀ ਆ। ਪਰ ਇਹ ਹੁਣ ਹੀ ਹੈਗਾ, ਖਤਮ ਹੋਇਆ ਵਾ।
ਤੇ ਭੁਜੀਆ ਵੀ ਲੈ ਆਉਣਾ ਸੀ।
ਕੋਈ ਗੱਲ ਨਹੀਂ, ਤੇ ਮੈਂ ਜਾਵਾਂਗੀ ਨਾ ਸਕੂਲ ਦੇ ਆਉਂਦੇ ਟਾਈਮ ਲੈ ਆਵਾਂਗੀ, ਜਿਹੜਾ ਜਿਹੜਾ ਸਮਾਨ ਵੀ ਤੂੰ ਕਹੇਂਗੀ ਨਾ ਸਾਰਾ ਕੁਝ ਲੈ ਆਵਾਂਗੀ। ਆ ਵੀ ਬਸ ਇਹੀ ਰਹਿ ਗਏ ਸੀ ਜਿਹੜੇ ਮੈਂ ਹੁਣ ਇਹਦੇ ਵਿੱਚ ਪਾ ਹੀ ਲਏ ਨੇ।
ਤੇ ਚੱਲ ਫਿਰ ਅੱਜ ਨਾ ਲੈ ਆਇਓ ਭੁਜੀਆ, ਤੇ ਵੇਖ ਲਿਓ ਜਿਹੜੇ ਰਸੋਈ ਵਿੱਚ ਕੋਈ ਹੋਰ ਸਮਾਨ ਵੀ ਰਹਿੰਦਾ ਹੋਇਆ ਤੇ ਅੱਜ ਆਉਂਦਿਆਂ ਲੈ ਆਇਓ।
ਆਹੋ, ਚਲ ਕੋਈ ਗੱਲ ਨਹੀਂ, ਮੈਂ ਵੇਖ ਲੈਨੀ, ਚਾਹ ਪੀ ਕੇ ਨਾ ਇੱਕ ਪਰਚੀ ਬਣਾ ਹੀ ਲੈਨੀ ਆ, ਹਨਾ, ਲਿਆਉਣ ਹੀ ਵਾਲਾ ਵੈਸੇ ਸਭ ਦਾ।
ਡੈਡੀ ਤੇ ਸਵੇਰੇ ਸਵੇਰੇ ਅੱਜ ਚਲ ਗਏ ਨੇ।
ਆਹੋ, ਫਿਰ ਉਹ ਕਹਿੰਦੇ ਉਹਨਾਂ ਨੂੰ ਕੋਈ ਕੰਮ ਹੈ ਜ਼ਰੂਰੀ, ਫਿਰ ਤੈਨੂੰ ਪਤਾ ਹੀ ਆ ਉਹਨਾਂ ਦੇ ਕੰਮ ਦਾ ਇਦਾਂ ਹੀ ਆ।
ਮੈਂ ਤੇ ਕਹਿਣ ਡਈ ਸੀ ਵੀ ਮੈਂ ਰੋਟੀ ਹਲੇ ਪੱਕਣ ਡਈ ਸੀ ਵੀ 2 ਮਿੰਟ ਖਲੋ ਜਾਓ, ਤੇ ਆਂਦੇ ਮੈਂ ਬਾਹਰੋਂ ਖਾ ਲੂੰਗਾ ਕੁਛ।
ਚਲ ਕੋਈ ਗੱਲ ਨਹੀਂ ਫਿਰ।
ਹਾਂਜੀ ਮੰਮੀ, ਸਭ ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਜੀ? ਹਾਂਜੀ, ਉਹ ਮੰਮੀ ਮੇਰਾ ਟਾਈਮ ਨਹੀਂ ਲੱਗਾ ਹੈਗਾ। ਤੁਹਾਨੂੰ ਵੀ ਵਧਾਈ ਹੋਏ। ਤੁਹਾਨੂੰ ਮੰਮੀ ਕਿੱਥੋਂ ਪਤਾ ਲੱਗਾ? ਅੱਛਾ, ਠੀਕ ਆ, ਮੈਨੂੰ ਨਹੀਂ ਇਹਨਾਂ ਦੱਸਿਆ ਹੈਗਾ। ਆਹੋ, ਜਦੋਂ ਤੁਸੀਂ ਫੋਨ ਲਾਉਂਦੇ ਸੀ ਉਦੋਂ ਮੈਂ ਬਿਜ਼ੀ ਹੁੰਦੀ ਹਾਂ, ਤੇ ਜਦੋਂ ਮੈਂ ਤੁਹਾਨੂੰ ਲਾਉਂਦੀ ਸੀ ਉਦੋਂ ਤੁਸੀਂ ਨਹੀਂ ਚੁੱਕਦੇ ਹੈਗੇ। ਉਹ ਤੇ ਬੜਾ ਹੀ ਸੋਹਣਾ ਹੋ ਗਿਆ ਵਾ, ਬੜੀ ਸੋਹਣੀ ਜੋੜੀ ਜੱਚਦੀ ਸੀ। ਮੈਂ ਤੇ ਬੜੀ ਖੁਸ਼ ਆ ਮੰਮੀ, ਨਵ ਦਾ ਰਿਸ਼ਤਾ ਹੋ ਗਿਆ। ਚੱਲ ਇਹ ਵੀ ਜੌਬ ਕਰਦੀ ਆ, ਉਹ ਵੀ ਜੌਬ ਕਰਦਾ ਅੱਗੋਂ, ਨਾਲੇ ਸੰਜੋਗ ਲਿਖੇ ਸੀ ਨਾ ਇੱਥੇ।
ਚੱਲ ਆਂਹਦੇ ਹੁੰਦੇ ਆ, ਜਿਹਦੀ ਧੀ ਸੁਖੀ ਉਹਦਾ ਸੰਸਾਰ ਸੁਖੀ ਆ। ਚਲੋ ਵਧੀਆ ਵਾ, ਕੁੜੀਆਂ ਨੇ ਵੀ ਤੁਹਾਨੂੰ ਪਤਾ ਮੰਮੀ ਬੜੇ ਤੰਗੀ ਦੇ ਦਿਨ ਵੇਖੇ ਸੀ ਨਾ। ਤੇ ਚਲੋ ਠੀਕ ਆ ਮੰਮੀ, ਮੈਂ ਬਾਅਦ ਚ ਕਰਨੀ ਆ। ਠੀਕ।
ਗੁਰਲੀਨ, ਕਿਹਦਾ ਫੋਨ ਸੀ?
ਮੰਮੀ ਹੁਣਾਂ ਦਾ ਫੋਨ ਆਉਣ ਡਿਆ ਸੀ।
ਅੱਛਾ, ਮੰਮੀ ਘਰੇ ਠੀਕ ਠਾਕ ਨੇ ਸਾਰੇ?
ਉਹ ਤੇ ਠੀਕ ਠਾਕ ਆ, ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਤੁਹਾਨੂੰ ਕਿਹੜੇ ਵੇਲੇ ਫੋਨ ਆਇਆ। ਤੁਸੀਂ ਉਹਨਾਂ ਨੂੰ ਦੱਸ ਵੀ ਦਿੱਤਾ ਤੇ ਮੈਨੂੰ ਪਤਾ ਹੀ ਨਹੀਂ।
ਕੀ ਦੱਸਤਾ? ਮੈਨੂੰ ਗੱਲ ਤੇ ਦੱਸੇਂਗੀ ਵੀ ਕੀ ਉਹਨਾਂ ਨੂੰ ਮੈਂ ਦੱਸਤਾ ਵਾ?
ਉਹ ਨਵ ਦੇ ਠਾਕੇ ਬਾਰੇ। ਮੰਮੀ ਕਹਿਣ ਡਈ ਤੂੰ ਲੁਕਾ ਰੱਖਣੀ ਸਾਡੇ ਤੋਂ।
ਸਹੀ ਗੱਲ ਐ ਚ ਤੂੰ ਸੱਚੀ ਐ। ਕੱਲ ਨਾ ਮੈਂ ਬਾਅਦ ਚ ਪੈਲੀ ਨਹੀਂ ਗਿਆ ਚੱਕਰ ਮਾਰਨ ਸ਼ਾਮੀਂ?
ਹਾਂਜੀ।
ਉਦੋਂ ਆ ਗਿਆ ਸੀ ਜਿੰਦਰ ਦਾ ਫੋਨ ਤੇ ਉਹ ਮੈਨੂੰ ਕਹਿਣ ਡਿਆ ਸੀ ਵੀ ਕਿੱਦਾਂ, ਕੀ ਹਾਲ ਚਾਲ ਪੁੱਛ ਪਾਛ ਕੇ ਤੇ ਬਾਅਦ ਚ ਮੈਂ ਵੀ ਆਪਣਾ ਨਵ ਦਾ ਇਦਾਂ ਪ੍ਰੋਗਰਾਮ ਕਰਕੇ ਹਟੇ ਆ ਠਾਕੇ ਦਾ।
ਅੱਛਾ।
ਤੇ ਉਹ ਵੀ ਬੜਾ ਖੁਸ਼ ਸੀ, ਆਂਹਦਾ ਵੀ ਚਲੋ ਵਧੀਆ ਨੇ, ਵੀ ਕੁੜੀਆਂ ਬਹੁਤ ਬੀਬੀਆਂ ਸੀ। ਤੇ ਉਹ ਮੁੜ ਕੇ ਮੈਨੂੰ ਆਣ ਕੇ ਤੈਨੂੰ ਫਿਰ ਖਿਆਲ ਹੀ ਨਹੀਂ ਆਇਆ ਰਾਤੀ ਦੱਸਣ ਦਾ ਵੀ ਏਦਾਂ ਗੱਲਬਾਤ ਹੋਈ ਹੈ।
ਤੇ ਪਰ ਮੰਮੀ ਤੇ ਫਿਰ ਆਪਣੀ ਜਗ੍ਹਾ ਸੱਚੇ ਹੈ ਨਾ, ਆਂਹਦੀ ਸਾਡੇ ਤੋਂ ਪਰਦੇ ਪਾਉਂਦੀ ਆ ਹੁਣ ਆਪਣੇ ਪੇਕਿਆਂ ਤੋਂ ਹੀ।
ਮੰਮੀ ਨੂੰ ਕਹਿਣਾ ਪਰਦਾ ਕਾਹਦਾ ਪਾਉਣਾ ਇਹ ਚ, ਬਸ ਏਦਾਂ ਹੀ ਤੈਨੂੰ ਪਤਾ ਵੀ ਜਿਹੜਾ ਕੰਮ ਹੋ ਗਿਆ ਨਾ ਘਰ 'ਚ।
ਹਾਂਜੀ, ਨਹੀਂ ਇਹ ਤੇ ਚਲੋ ਵਾਹਿਗੁਰੂ ਨੇ ਬੜਾ ਸੋਹਣਾ ਕੀਤਾ ਵਾ।
ਨਹੀਂ, ਬਹੁਤ ਵਧੀਆ, ਉਹ ਤੇ ਚਲੋ ਜਿਹੜਾ ਕੰਮ ਹੋ ਗਿਆ ਵਧੀਆ ਵਾ। ਤੇ ਏਦਾਂ ਮੇਰਾ ਪਰਸ ਕਿੱਥੇ ਲਿਆਈ ਹਾਂ?
ਪਰਸ ਲਿਆਉਣੀ, ਕਿਤੇ ਜਾਣਾ ਜੇ ਤੁਸੀਂ?
ਜਾਣਾ ਕਿੱਥੇ ਆ, ਤੈਨੂੰ ਨਹੀਂ ਪਤਾ ਝੋਨਾ ਵਢਾਇਆ ਵਾ।
ਅੱਛਾ, ਮੰਡੀ ਚੱਲੇ ਹੋ?
ਮੰਡੀ ਚੱਲਿਆ ਵਾਂ ਤੇ ਇਹ ਆ ਵੀ ਨੰਬਰ ਤੇ ਉਹਦਾ ਪਹਿਲਾਂ ਹੀ ਪਿਆ ਵਾ, ਪਰ ਤੈਨੂੰ ਪਤਾ ਹੀ ਆ ਵੀ ਹੁਣ ਖਰੀਦਦਾਰਾਂ ਦੇ ਆਣ ਤੇ ਗੱਲ ਨਿਬੜਨੀ ਆ। ਜੇ ਤੇ ਵਪਾਰੀ ਟਾਈਮ ਨਾਲ ਪਹੁੰਚ ਗਏ ਤੇ ਫਿਰ ਤੇ ਆ ਜਾਵਾਂਗਾ ਸ਼ਾਮ ਨੂੰ, ਤੇ ਹੋ ਸਕਦਾ ਜੇ ਵੇਲਾ ਕੁਵੇਲਾ ਹੋ ਗਿਆ ਤੇ ਫਿਰ ਰਾਤ ਵੀ ਲੱਗ ਸਕਦੀ ਹੈ।
ਮੈਂ ਕਹਿਣ ਡਈ ਜੇ, ਜੇ ਉੱਥੇ ਤੁਹਾਡਾ ਟਾਈਮ ਲੱਗਣਾ ਵਾ ਤੇ ਮੈਂ ਪੈਕ ਕਰ ਦੇਣੀ ਆ ਰੋਟੀ।
ਉਹ ਨਹੀਂ ਨਹੀਂ, ਰੋਟੀ ਦੀ ਨਹੀਂ ਜ਼ਰੂਰਤ ਹੈਗੀ। ਮੰਨ ਲਾ ਜੇ ਵਪਾਰੀ ਟਾਈਮ ਨਾਲ ਆ ਗਏ ਤੇ ਮੈਂ 2 ਘੰਟਿਆਂ 'ਚ ਘਰ ਵਾਪਸ ਆ ਜਾਣਾ ਵਾ, ਤੇ ਜੇ ਬਾਈ ਦਾ ਵੇ ਟਾਈਮ ਲੱਗ ਵੀ ਗਿਆ, ਉੱਥੇ ਰੁਕਣਾ ਵੀ ਪਿਆ, ਤੇ ਲਾਗੇ ਇੱਕ ਹੋਟਲ ਹੈਗਾ, ਉੱਥੋਂ ਦੋ ਫੁਲਕੇ ਫੜ ਕੇ ਖਾ ਲਾਂਗੇ ਯਾਰ।
ਤੇ ਉੱਥੋਂ ਵੀ ਖਾਣੀ ਆ ਤੇ ਮੈਂ ਪਕਾ ਦੇਣੀ ਆ, ਜਾਣ ਕੇ ਉੱਥੇ ਪੈਸੇ ਖਰਚਣੇ ਆ ਤੁਸੀਂ।
ਉਹ ਐਵੇਂ ਟੈਨਸ਼ਨ ਨਾ ਲੈ, ਪੈਸਿਆਂ ਦੀ ਨਹੀਂ ਇੰਨੀ ਟੈਨਸ਼ਨ ਲਈਦੀ। ਜੇ ਮੰਨ ਲਾ ਅਸੀਂ ਕਮਾਉਣੇ ਆ ਸੁੱਖੀ ਸਾਂਦੀ, ਜੇ ਚੱਲੇ ਹੀ ਆ ਉੱਥੇ ਦਾਣੇ ਚਾਰ, ਤੇ ਜੇ ਉਹ ਵਿਚਾਰੇ ਆਪਣਾ ਵਿੱਚੋਂ 2 ਰੁਪਈਏ 100 200 ਵੱਟ ਲੈਣਗੇ ਤੇ ਕੀ ਹੋ ਚੱਲਿਆ ਵਾ?
ਸਿੱਧਾ ਕਹੋ ਹਾਂ, ਹੁਣ ਸਾਡੀਆਂ ਚੰਗੀਆਂ ਨੀ ਲੱਗਦੀਆਂ, ਬਾਹਰ ਦੀਆਂ ਵਧੀਆ ਲੱਗਦੀਆਂ ਰੋਟੀਆਂ।
ਉਹ ਨਹੀਂ ਗੱਲ ਹੈਗੀ ਗੁਰਲੀਨ, ਘਰ ਦੀ ਰੋਟੀ ਨਾਲ ਸਕੂਨ ਆਉਂਦਾ ਵਾ। ਪਰ ਇਹ ਆ ਵੀ ਹੁਣ ਜਿੱਦਾਂ ਦਾ ਸਮਾਂ ਵਾ, ਮੈਂ ਤਾਂ ਕਹਿੰਦਾ ਵੀ ਉਦਾਂ ਦੇ ਹੋਣਾ ਪੈਂਦਾ ਥੋੜਾ ਬਹੁਤਾ। ਹੁਣ ਮੰਨ ਲਾ ਵੀ ਇੱਥੇ ਮੈਂ ਅੱਧਾ ਘੰਟਾ ਫੇਰ ਭੱਜ ਜਾਣਾ ਜੇ ਤੂੰ ਰੋਟੀ ਪਕਾਉਣ ਡਿਆ ਪਈ, ਤੇ ਇੰਨੇ ਜੇ ਉੱਥੇ ਮੰਨ ਲਓ ਗਾਂਹ ਪਿਛਾਂਹ ਕਿਤੇ ਟਰਾਲੀ ਹੋ ਗਈ ਤੇ ਉਹ ਮੁੜ ਕੇ ਫਿਰ 2-3 ਘੰਟਿਆਂ ਟਾਈਮ ਪੈ ਜਾਣਾ ਜਾ ਕੇ।
ਤੁਸੀਂ ਮੈਨੂੰ ਪਹਿਲਾਂ ਦੱਸ ਦੇਣਾ ਤੇ ਮੈਂ ਪਹਿਲਾਂ ਹੀ ਲਾਹ ਦੇਣੀ ਸੀ।
ਉਹ ਯਾਰ, ਉਹ ਚੱਲ ਛੱਡ ਤੂੰ ਹੁਣ ਗੱਲਾਂ ਨੂੰ, ਜਾ ਮੇਰਾ ਪਰਸ ਲਿਆ, ਫਿਰ ਮੈਂ ਜਾਵਾਂ ਹੁਣ।
ਪਰਸ ਮੈਂ ਲਿਆਉਣੀ ਆ ਤੇ ਮੇਰੇ ਲਈ ਆਉਣ ਲੱਗਿਆਂ ਲੈ ਆਇਓ, ਗੋਲ ਗੱਪੇ ਲੈ ਆਇਓ।
ਲੈ, ਉੱਥੇ ਗੋਲ ਗੱਪੇ ਲੱਭਦਾ ਫਿਰਾਂਗਾ? ਉਹ ਯਾਰ, ਗੋਲ ਗੱਪੇ ਤੂੰ ਕਿਸੇ ਨੂੰ ਘੱਲ ਕੇ ਤੇ ਅੱਡੇ ਤੋਂ ਮੰਗਾ ਲਈਂ ਹੈਗਾ।
ਇੱਥੇ ਮੈਂ ਕਿਹਨੂੰ ਮੰਗਾ ਲਾਂ? ਤੁਸੀਂ ਲਈ ਆਇਓ, ਮੇਰਾ ਦਿਲ ਕਰਨ ਡਿਆ ਵਾ।
ਚੱਲ ਠੀਕ ਆ, ਵੇਖ ਲਾਂਗਾ, ਆਉਂਦੀ ਆ ਫਿਰ ਮੈਂ ਲੈ ਆਵਾਂਗਾ।
ਹੁਣ ਨਾ ਪੋਚਾ ਪੁਚਾ ਨਾ ਲਾਈਂ ਤੇ ਰਸੋਈ 'ਚ ਜਿਹੜਾ ਮਾੜਾ ਮੋਟਾ ਕੰਮ ਰਹਿ ਗਿਆ ਨਾ, ਮੈਂ ਉਹ ਸਾਂਭ ਲਾਂ ਤੇ ਚੱਲ ਫਿਰ ਚੱਲੀਏ।
ਦੀਦੀ, ਤੁਸੀਂ ਚੱਲ ਜਾਓ ਤੇ ਮੈਂ ਬਾਅਦ ਚੱਲ ਜਾਂਗੀ, ਤੇ ਆਹ ਜਿਹੜਾ ਪੋਚਾ ਰਹਿ ਗਿਆ ਇਹ ਮੈਂ ਲਾ ਕੇ ਜਾਵਾਂਗੀ, ਬਾਅਦ ਚ ਐਵੇਂ ਖਲਾਰਾ ਪਿਆ ਰਹਿਣਾ।
ਸਮਣ, ਇੱਥੇ ਕਿਤੇ ਕਿੰਨਾ ਕੁ ਖਲਾਰਾ ਹੈਗਾ ਵਾ, ਨਾਲੇ ਹੁਣ ਕਿਹੜਾ ਇੱਥੇ ਕਿਸੇ ਨੇ ਆਉਣਾ ਵਾ? ਮੈਂ ਵੀ ਚੱਲ ਜਾਣਾ, ਤੂੰ ਵੀ ਚੱਲ ਜਾਣਾ ਵਾ, ਤੇ ਡੈਡੀ ਉਂਝ ਨਹੀਂ ਘਰ ਹੈਗੇ। ਤੇ ਕੋਈ ਗੱਲ ਨਹੀਂ, ਨਾਲੇ ਕੱਲ ਮੈਨੂੰ ਛੁੱਟੀ ਆ ਤੇ ਕੱਲ ਆਪਾਂ ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਲਾਂਗੇ। ਉਦਾਂ ਵੀ ਨਾਲੇ ਦੀਵਾਲੀ ਆਉਂਦੀ ਆ, ਸਫਾਈਆਂ ਕਰਨੀਆਂ ਤੇ ਹੈ ਹੀ ਆ। ਤੇ ਹੁਣ ਤੂੰ ਚੱਲ ਮੇਰੇ ਨਾਲ ਹੀ, ਤੂੰ ਐਕਸਟਰਾ ਕਲਾਸ ਵੀ ਨਹੀਂ ਲਵਾਉਂਦੀ ਆਪਣੀ, ਫਿਰ ਏਦਾਂ ਕੰਮ ਤੇਰਾ ਸਾਰਾ ਪਿੱਛੇ ਪੈ ਜਾਣਾ ਵਾ।
ਦੀਦੀ, ਇਹ ਉਹ ਐਕਸਟਰਾ ਕਲਾਸਾਂ ਹੀ ਹੁੰਦੀਆਂ, ਉੱਥੇ ਕਿਹੜਾ ਕੁਝ ਇੰਨੀ ਹੈ ਨਹੀਂ ਉਹਦੀ ਵੀ ਲੋੜ ਮੈਨੂੰ। ਤੇ ਜਿਹੜੇ ਮੇਨ ਲੈਕਚਰ ਲੱਗਦੇ ਆ, ਉਹ ਮੈਂ ਸਾਰੇ ਲਵਾਉਣੀ ਆ।
ਲੋੜ ਤੇ ਫਿਰ ਤੈਨੂੰ ਕਿਸੇ ਚੀਜ਼ ਦੀ ਵੀ ਨਹੀਂ ਹੈਗੀ। ਤੂੰ ਉਦਾਂ ਹੀ ਬੜੀ ਹੁਸ਼ਿਆਰ ਆ ਸਮਣ, ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ ਹੀ ਜੇ ਜਾਏਂਗੀ ਤੇ।
ਆਹੋ ਦੀਦੀ, ਵੈਸੇ ਗੱਲ ਤੇ ਤੁਹਾਡੀ ਸਹੀ ਆ।
ਤਾਂ ਹੀ ਤੇ ਸਮਣ ਮੈਂ ਤੈਨੂੰ ਕਹਿੰਦੀ ਆ, ਇੰਨੀਆਂ ਛੁੱਟੀਆਂ ਨਾ ਚੰਗੀਆਂ ਨਹੀਂ ਹੁੰਦੀਆਂ। ਫਿਰ ਤੂੰ ਬਾਅਦ ਵਿੱਚ ਬਹਾਨੇ ਲਾਉਂਦੀ ਆ ਕਿ ਦੀਦੀ ਅੱਜ ਮੈਂ ਲੇਟ ਹੋ ਗਈ ਹਾਂ ਤਾਂ ਕਰਕੇ ਨਹੀਂ ਗਈ ਅੱਜ, ਜਾਂ ਮੈਨੂੰ ਕੋਈ ਚੀਜ਼ ਨਹੀਂ ਮਿਲੀ। ਤੇ ਇਹ ਵਾ ਕਿ ਏਦਾਂ ਜਾਵਾਂਗੇ ਤੇ ਫੇਰ ਹੀ ਤੂੰ ਵੀ ਕੁਝ ਬਣੇਂਗੀ। ਮੈਨੂੰ ਇਹ ਕਿ ਮੇਰੀ ਭੈਣ ਨੂੰ ਮੇਰੇ ਤੋਂ ਵੀ ਵਧੀਆ ਜੌਬ ਮਿਲੇ।
ਦੀਦੀ, ਫਿਰ ਤੁਸੀਂ ਏਦਾਂ ਕਰਿਆ ਕਰੋ ਕਿ ਸਵੇਰੇ ਮੈਨੂੰ ਆਪਣੇ ਨਾਲ ਲੈ ਜਾਇਆ ਕਰੋ ਤੇ ਕਾਲਜ ਛੱਡ ਦਿਆ ਕਰੋ।
ਹਾਂ, ਤੇ ਕੋਈ ਗੱਲ ਨਹੀਂ, ਏਦਾਂ ਕਰ ਲੈਨੇ ਆ। ਹੁਣ ਜਿਹੜਾ ਕੋਈ ਹੈਗਾ ਵਾ ਨਾ ਮਾੜਾ ਮੋਟਾ, ਉਹ ਤੂੰ ਕਰ ਲਾ ਤੇ ਰਸੋਈ ਦਾ ਮੈਂ ਸਾਰਾ ਸਾਂਭ ਦੇਨੀ ਆ, ਠੀਕ ਹੈ? ਕਿਉਂਕਿ ਇਹ ਨਾ ਭਾਂਡੇ ਪਏ ਰਹਿਣ, ਮੁੜ ਕੇ ਫਿਰ ਆਣ ਕੇ ਨਹੀਂ ਧੋਣ ਨੂੰ ਦਿਲ ਕਰਦਾ।
ਚਲੋ, ਮੈਂ ਫਿਰ ਝਾੜੂ ਲਾ ਲੈਨੀ ਆ।
ਹਾਂ, ਕਰ ਲਾ ਉਹਨੂੰ ਪੂਰਾ ਕੰਪਲੀਟ।
ਠੀਕ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਹੋਰ ਗੁਰਲੀਨ, ਕੀ ਹਾਲ ਏ?
ਬਸ ਵਧੀਆ, ਤੁਸੀਂ ਸੁਣਾਓ? ਕਿਤੇ ਮਸਾਂ ਹੀ ਆਉਣੇ ਹੋਏ ਤੁਹਾਡੇ।
ਆਉਣਾ ਕਿੱਥੇ, ਟਾਈਮ ਨਹੀਂ ਲੱਗਦਾ ਤੁਹਾਨੂੰ।
ਮੰਮੀ ਤੁਹਾਨੂੰ ਯਾਦ ਕਰਨ ਡੇ ਆਂਦੇ, ਕਿੰਨੇ ਦਿਨ ਹੋ ਗਏ ਆਂਟੀ ਆਏ ਨਹੀਂ।
ਤੇ ਘਰ ਦੇ ਕੰਮਕਾਰ ਹੀ ਬਿਜ਼ੀ ਹੋ ਗਏ ਆ ਤੇ ਉਹਦੇ ਕਰਕੇ ਫਿਰ ਮੁੜ ਕੇ ਟਾਈਮ ਨਹੀਂ ਲੱਗਦਾ। ਸਾਰੀ ਦਿਹਾੜੀ ਤੇ ਫਿਰ ਏਦਾਂ ਹੀ ਲੰਘ ਲੁੰਘ ਜਾਂਦੀ ਆ। ਹੋਰ ਮੈਂ ਨਾਲੇ ਫਿਰ ਮੈਂ ਸੁਣਿਆ ਸੀ ਵੀ ਲਵ ਦਾ ਠਾਕਾ ਲੱਗ ਗਿਆ।
ਹਾਂਜੀ, ਨਵ ਦਾ ਠਾਕਾ ਲੱਗ ਗਿਆ ਜੇ ਤੇ ਬੜਾ ਹੀ ਸੋਹਣਾ ਪਰਿਵਾਰ ਆ।
ਅੱਛਾ, ਚਲੋ ਫਿਰ ਵਧਾਈ ਹੋਵੇ।
ਤੁਹਾਨੂੰ ਬਹੁਤੀਆਂ ਬਹੁਤੀਆਂ। ਆ ਜਾਓ।
ਚਲੋ, ਮੰਮਾ ਅੰਦਰ ਹੀ ਨੇ?
ਹਾਂਜੀ, ਅੰਦਰ ਹੀ ਜੀ। ਬਹਿ ਜਾਓ ਆਂਟੀ, ਮੈਂ ਪਾਣੀ ਲੈ ਕੇ ਆਈ ਜੀ।
ਨਹੀਂ, ਪਾਣੀ ਤੇ ਨਹੀਂ ਪੀਣਾ ਤੇ।
ਕੋਈ ਗੱਲ ਨਹੀਂ, ਮੈਂ ਨਾ ਫਿਰ ਮੰਮੀ ਨੂੰ ਬੁਲਾ ਦਿੰਦੀ ਆ, ਆ ਜਾਂਦੇ ਆ।
ਚਲੋ ਠੀਕ। ਕੋਈ ਨਹੀਂ, ਹੁਣ ਗੁਰਲੀਨ ਨੂੰ ਮੈਂ ਦੱਸਦੀ ਆ ਨਾ ਵੀ ਪਹਿਲਾਂ ਜਦੋਂ ਮੈਂ ਆਖਿਆ ਵੀ ਰਿਸ਼ਤਾ ਕਰ ਲਈਏ ਤੇ ਉਦੋਂ ਮੈਨੂੰ ਇਹਨਾਂ ਨੇ ਦਿੱਤਾ ਠੋਕ ਕੇ ਜਵਾਬ, ਤੇ ਅਸੀਂ ਤੇ ਅਜੇ ਵਿਆਹ ਹੀ ਨਹੀਂ ਕਰਨਾ ਕੋਈ 2 ਸਾਲ, ਤੇ ਹੁਣ ਝੱਟ ਪੱਟ ਇਹਨਾਂ ਨੇ ਠਾਕਾ ਵੀ ਲਾ ਤਾ ਏ। ਕੋਈ ਨਹੀਂ, ਹੁਣ ਇਹਦੀ ਸੱਸ ਨੂੰ ਪੰਪ ਚਾੜ੍ਹ ਕੇ ਜਾਂਦੀ ਆ ਮੈਂ, ਆਪੇ ਇਹਦੀ ਸੱਸ ਇਹਨੂੰ ਪੁੱਛੇਗੀ ਤੇ ਇਹਦੇ ਨਾਲ ਗੱਲ ਕਰੂਗੀ।
ਮੰਮੀ, ਤੁਸੀਂ ਕੱਪੜੇ ਪ੍ਰੈਸ ਕਰਨ ਡੇ ਹੋ, ਕੋਈ ਗੱਲ ਨਹੀਂ, ਮੈਂ ਕਰ ਲੈਨੀ ਆ। ਤੇ ਆਂਟੀ ਆਏ ਜੇ।
ਕਿਹੜੇ ਆਂਟੀ ਆਏ?
ਆਂਟੀ ਮਨਦੀਪ।
ਕੀ ਆਂਦੇ ਆ?
ਕੁਝ ਨਹੀਂ ਕਹਿਣ ਡੇ, ਮੰਮੀ ਕਿੱਥੇ ਆ? ਤੇ ਮੈਂ ਪਾਣੀ ਪੁੱਛ ਕੇ ਆਈ ਤਾਂ ਆਂਦੇ ਪਾਣੀ ਨਹੀਂ ਪੀਣਾ ਹੈਗਾ, ਤੇ ਮੈਂ ਚਾਹ ਬਣਾ ਲੈਂਦੀ ਆ ਤੇ ਤੁਸੀਂ ਲਾਗੇ ਬਹਿ ਜਾਓ ਉਹਨਾਂ ਦੇ।
ਆਹੋ, ਚੱਲ ਤੂੰ ਚਾਹ ਬਣਾ ਲਿਆ ਕਰ।
ਠੀਕ ਜੀ, ਤੁਸੀਂ ਉਹਨਾਂ ਨੂੰ ਯਾਦ ਹੀ ਕਰਨ ਡੇ ਸੀ।
ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮਨਦੀਪ ਆਈ?
ਹਾਂਜੀ।
ਮੈਂ ਕੱਲ ਹੀ ਯਾਦ ਕਰਨ ਡਈ ਹਾਂ ਹੱਲੇ, ਮੈਂ ਕਿਹਾ ਕਿੰਨੇ ਦਿਨ ਹੋਏ ਆਈ ਨੀ ਗੀ।
ਤੇ ਮੈਂ ਵੀ ਬੜੇ ਦਿਨਾਂ ਦੀ ਤਿਆਰ ਹੋਣ ਡਈ ਹਾਂ।
ਅੱਛਾ।
ਤੇ ਇੱਕ ਸਿਆਲੀ ਦਿਨ ਆ ਤੇ ਨਿੱਕੇ ਨਿੱਕੇ ਦਿਨ, ਝੱਟ ਹੀ ਕੰਮ ਦੇ 12 ਵੱਜ ਜਾਂਦੇ ਨੇ ਕੰਮ ਕੁਮ ਕਰਦੇ ਆ।
ਟਾਈਮ ਬੜਾ ਹੋ ਜਾਂਦਾ।
ਤੇ ਓਨੇ ਚਿਰ ਫਿਰ ਬੱਚਿਆਂ ਦੇ ਆਉਣ ਦਾ ਵੀ ਟਾਈਮ ਹੋ ਜਾਂਦਾ ਸਕੂਲੋਂ।
ਹਾਂ।
ਤੇ ਉਹ ਫਿਰ ਮੈਂ ਅੱਜ ਮੈਂ ਕਿਹਾ ਵੀ ਨਾਲੇ ਮੈਂ ਭੈਣ ਜੀ ਨੂੰ ਮਿਲ ਕੇ ਆਉਣਾ ਵਾ ਅੱਜ, ਤੇ ਨਾਲੇ ਮੈਂ ਨਾਲੇ ਹੋ ਕੇ ਆਉਣੀ, ਨਾਲੇ ਸੱਚ ਵਧਾਈ ਹੋਵੇ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ।
ਨਾਲੇ ਮੈਨੂੰ ਪਤਾ ਲੱਗਾ ਵੀ ਨਵ ਦਾ ਠਾਕਾ ਲੱਗ ਗਿਆ ਹੈ।
ਹਾਂ, ਲੱਗ ਗਿਆ ਠਾਕਾ।
ਅੱਛਾ, ਤੇ ਕਿੱਥੇ ਮੰਗੀ ਜੇ?
ਉਹ ਨਾ ਲਵ ਦਾ ਦੋਸਤ ਹੀ ਆ।
ਜਿਹੜਾ ਤੁਹਾਡੇ ਘਰ ਆਉਣ, ਜਿਨ੍ਹਾਂ ਦਾ ਆਉਣ ਜਾਣ ਸੀ ਉਹ?
ਹਾਂ।
ਅੱਛਾ ਅੱਛਾ, ਤੇ ਤੁਸੀਂ ਤੇ ਨਾਮ ਨਹੀਂ ਲਿਆ ਕੇ ਤੇ ਦੱਸਿਆ ਵੀ ਨਹੀਂ, ਰਾਹ ਚ ਆਉਂਦਿਆਂ ਜਾਂਦਿਆਂ ਮਿਲਦਿਆਂ ਗਿਲਦਿਆਂ।
ਦੱਸਣਾ ਕੀ, ਇਸ ਤਰ੍ਹਾਂ ਥੋੜੇ ਦਿਨਾਂ 'ਚ ਹੀ ਪ੍ਰੋਗਰਾਮ ਬਣ ਗਿਆ।
ਅੱਛਾ ਅੱਛਾ।
ਹਾਂ, ਨਾਲੇ ਹੁਣ ਜ਼ਮਾਨਾ ਹੀ ਨਹੀਂ ਦੱਸਣ ਦਾ ਮਨਦੀਪ।
ਹਾਂਜੀ।
ਹਾਂ, ਡਰ ਹੀ ਆਉਂਦਾ ਵਾ।
ਤੇ ਨਾਲੇ ਮੁੰਡਾ ਨੌਕਰੀ ਕਰਦਾ ਹੈ?
ਹਾਂ, ਉਹਨੂੰ ਤੇ ਹੋ ਹੀ ਗਏ 6 ਕੁ ਮਹੀਨੇ, ਪਟਵਾਰੀ ਲੱਗਾ ਵਾ।
ਅੱਛਾ ਅੱਛਾ।
ਹਾਂ।
ਤੇ ਨਵ ਨੂੰ ਵੀ ਨੌਕਰੀ ਮਿਲ ਗਈ ਏ?
ਹਾਂ, ਇਹਨੂੰ ਵੀ ਮਿਲ ਗਈ ਨੌਕਰੀ।
ਚਲੋ ਭੈਣ ਜੀ, ਦੋਵੇਂ ਜੀ ਕਮਾਉਣਗੇ ਤੇ ਖਾਣਗੇ, ਦੋਵੇਂ ਜੀ ਨੌਕਰੀ ਕਰਦੇ ਨੇ। ਨਾਲੇ ਇਹ ਵੀ ਗੱਲ ਸੋਚਣ ਵਾਲੀ ਜੇ ਵੀ ਮਾਂ ਸਿਰ ਤੇ ਨਹੀਂ ਆ, ਤੇ ਭਾਜੀ ਨੇ ਵੀ ਕੁੜੀਆਂ ਪੜ੍ਹਾ ਲਿਖਾ ਕੇ ਤੇ ਚਲੋ ਵੀ ਦੂਜੀ ਨਿੱਕੀ ਨੂੰ ਵੀ ਪੜ੍ਹਾਉਣ ਡਏ ਨੇ, ਤੇ ਕੁੜੀਆਂ ਦੇ ਕਰਮ ਚੰਗੇ ਵਿਚਾਰੀਆਂ ਦੇ।
ਹਾਂ, ਨਹੀਂ, ਜਿਸ ਤਰ੍ਹਾਂ ਮਾਂ ਸਿਰ ਤੇ ਨਹੀਂ ਤੇ ਵਧੀਆ ਕੀਤਾ ਵਾ, ਤੇ ਨੌਕਰੀ ਮਿਲ ਗਈ ਆ, ਚੱਲ ਹੁਣ ਟੈਨਸ਼ਨ ਉਹਦੀ ਖਤਮ ਹੋ ਗਈ ਆ ਪਿਓ ਦੀ।
ਜਿੱਥੇ ਤੁਸੀਂ ਰਿਸ਼ਤਾ ਕਰਾਉਂਦੇ ਸੀ, ਮੈਂ ਸੁਣਿਆ ਉਹ ਮੁੰਡਾ ਤੇ ਐਵੇਂ ਹੀ ਸੀਗਾ।
ਆਹੋ, ਨਹੀਂ, ਉਸ ਤਰ੍ਹਾਂ ਦੇ ਵੀ ਚੱਲ ਪਹਿਲਾਂ ਕਿਹੜਾ ਪਤਾ ਹੁੰਦਾ ਵਾ, ਪਰ ਚਲੋ ਕੋਈ ਨਹੀਂ, ਸੰਜੋਗ ਹੁੰਦੇ ਆ, ਜਿੱਥੇ ਉੱਥੇ ਹੀ ਹੋਣਾ ਹੁੰਦਾ।
ਓਦਾਂ ਭੈਣ ਜੀ, ਜਿੱਥੇ ਮੈਂ ਰਿਸ਼ਤਾ ਕਰਾਉਂਦੀ ਹਾਂ ਨਾ, ਰਿਸ਼ਤਾ ਉਹ ਵੀ ਨਹੀਂ ਮਾੜਾ, ਉਹ ਵੀ ਮੁੰਡਾ ਵੀ ਨੌਕਰੀ ਤੇ ਲੱਗਾ ਸੀ, ਵਧੀਆ ਸੀ।
ਅੱਛਾ।
ਪਰ ਗੁਰਲੀਨ ਨੇ ਮੈਨੂੰ ਠੋਕ ਕੇ ਜਵਾਬ ਦਿੱਤਾ ਸੀ ਉਦੋਂ।
ਅੱਛਾ।
ਹਾਂਜੀ।
ਮੈਨੂੰ ਤੇ ਸਗੋਂ ਪਤਾ ਹੀ ਨਹੀਂ ਵੀ ਤੂੰ ਵੀ ਦੱਸ ਪਾਈ ਸੀ ਕੋਈ।
ਨਹੀਂ, ਤੁਸੀਂ ਉਦਣ ਵੀ ਮੈਂ ਆਈ ਸੀ ਤੇ ਤੁਸੀਂ ਘਰ ਨਹੀਂ ਸੀ ਹੈਗੇ।
ਅੱਛਾ।
ਤੇ ਮੈਂ ਗੁਰਲੀਨ ਨਾਲ ਗੱਲ ਕਰਕੇ ਗਈ ਹਾਂ ਤੇ ਇਹ ਵੇਖੋ ਕਿੱਡੀ ਉਹਨਾਂ ਦੀ ਹੇਜਲੀ ਬਣੀ ਏ। ਇਹਦੇ ਇਰਾਦੇ 'ਚ ਵੀ ਉਹ ਸਾਡੀਆਂ ਹੀ ਨੇ ਖਰੇ।
ਮੇਰੀ ਨੂੰਹ ਨਾ ਭੋਲੀ ਆ, ਉਹਨਾਂ ਦੇ ਪਿੱਛੇ ਲੱਗ ਜਾਂਦੀ ਆ। ਉਹ ਬੜੀਆਂ ਚਲਾਕਾਂ, ਮੈਂ ਤੇ ਇਹਨਾਂ ਨੂੰ ਬਥੇਰਾ ਡੱਕਦੀ ਆ।
ਅੱਛਾ।
ਹਾਂ।
ਤੇ ਮੈਂ ਹੁਣ ਵੱਡੀ ਨੂੰ ਨੌਕਰੀ ਮਿਲ ਗਈ ਏ, ਜਦੋਂ ਨਿੱਕੀ ਨੂੰ ਵੀ ਮਿਲ ਗਈ ਨਾ, ਤੇ ਇਹਨਾਂ ਨੇ ਤੁਹਾਨੂੰ ਪੁੱਛਣਾ ਵੀ ਨਹੀਂਗਾ।
ਆਹੋ, ਉਹ ਤੇ ਫਿਰ ਨਿਆਣੀ ਆ ਨਾ, ਹਲੇ ਨਹੀਂ ਇੰਨੀ ਸਮਝ ਹੈਗੀ ਉਹਨੂੰ, ਆ ਕਿ ਆਪਣੇ ਆਪਣੇ ਹੀ ਆ।
ਆਹੋ, ਉਹ ਤੇ ਆਪਣੇ ਬਣਾਈ ਫਿਰਦੀ, ਪਰ ਉਹ ਨਹੀਂ ਆਪਣੀਆਂ ਬਣਦੀਆਂ।
ਹਾਂ, ਚਲੋ ਕੋਈ ਗੱਲ ਨਹੀਂ। ਗੁਰਲੀਨ।
ਹਾਂਜੀ ਮੰਮੀ।
ਪੁੱਤ, ਬਣੀ ਨਹੀਂ ਚਾਹ ਹਲੇ? ਲਿਆ।
ਬਸ ਮੰਮੀ, ਬਣ ਗਈ, ਆ ਗਈ ਜੇ ਲੈ ਕੇ। ਮੈਂ ਬਾਲਾਂ ਜੇ।
ਭੈਣ ਜੀ, ਸੱਚ ਰਿਸ਼ਤਾ ਕਰਾਇਆ ਕਿੰਨੇ ਆ?
ਰਿਸ਼ਤੇ ਦਾ ਤੇ ਮੈਨੂੰ ਵੀ ਨਹੀਂ ਪਤਾ ਕਿੰਨੇ ਕਰਾਇਆ ਵਾ।
ਤੇ ਸਾਰੇ ਤੇ ਪਿੰਡ 'ਚ ਗੱਲ ਉੱਡੀ ਪਈ ਐ ਵੀ ਤੁਹਾਡੀ ਨੂੰਹ ਨੇ ਕਰਾਇਆ ਹੈ, ਤੁਹਾਨੂੰ ਪਤਾ ਹੀ ਨਹੀਂ?
ਮੇਰੀ ਨੂੰਹ ਨੇ ਕਰਾਇਆ?
ਹਾਂਜੀ, ਗੁਰਲੀਨ ਦਾ ਨਾਂ ਲੱਗਣ ਡਿਆ, ਸਾਰੇ ਪਿੰਡ 'ਚ ਆਖਣ ਡੇ ਵੀ ਗੁਰਲੀਨ ਨੇ ਕਰਾਇਆ।
ਨਹੀਂ, ਮੈਨੂੰ ਨਹੀਂ ਪਤਾ, ਮੇਰੇ ਨਾਲ ਨਹੀਂ ਗੱਲ ਕੀਤੀ।
ਨਹੀਂ, ਫਿਰ ਕਰਾਇਆ ਗੁਰਲੀਨ ਨੇ ਜੇ।
ਅੱਛਾ।
ਤੁਹਾਨੂੰ ਨਹੀਂ ਤੁਹਾਡੀ ਨੂੰਹ ਕੁਝ ਵੀ ਦੱਸਦੀ।
ਅੱਜ ਕੱਲ ਵੱਡਿਆਂ ਨੂੰ ਕੌਣ ਪੁੱਛਦਾ? ਜੇ ਕਰਾਇਆ ਵੀ ਹੋਊ ਤੇ ਮੈਨੂੰ ਤੇ ਪਤਾ ਨਹੀਂਗਾ।
ਭੈਣ ਜੀ, ਅੱਜ ਕੱਲ ਦੀਆਂ ਨੂੰਹਾਂ ਬੜੀਆਂ ਤੇਜ਼ ਨੇ।
ਹਾਂ।
ਘਰ ਬਾਹਰ ਜਾ ਕੇ ਕਰਕੇ ਕੁਝ ਤੇ ਘਰ ਆਣ ਕੇ ਕੁਝ ਦੱਸਦੀਆਂ ਜੀ। ਤੇ ਤੁਹਾਨੂੰ ਨਹੀਂ ਜੇ ਕੋਈ ਵੀ ਗੱਲ ਦੱਸਦੀ। ਤੇ ਬਾਕੀ ਮੇਰਾ ਨਾਂ ਨਾ ਲਿਓ। ਚੰਗਾ ਫਿਰ, ਜਿਹੜਾ ਕੰਮ ਹੋਣਾ ਸੀ ਹੁਣ ਹੋ ਗਿਆ ਏ। ਤੇ ਬਾਕੀ ਚਲੋ ਠੀਕ ਹੈ, ਚੰਗਾ ਫਿਰ ਮੈਂ ਚੱਲਦੀ ਜੇ। ਚੰਗਾ ਭੈਣ ਜੀ।
ਅੱਛਾ, ਰਿਸ਼ਤਾ ਗੁਰਲੀਨ ਨੇ ਕਰਾਇਆ ਵਾ। ਇਹਦੀ ਤੇ ਮੈਂ ਖਬਰ ਲੈਣੀ ਆ ਨਾ ਜਾ ਕੇ, ਕਿ ਵੱਡਿਆਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਇਹਨੂੰ।
ਚੱਲ, ਤੀਲੀ ਤੇ ਹੁਣ ਮੈਂ ਗੁਰਲੀਨ ਦੀ ਸੱਸ ਨੂੰ ਲਾ ਆਈ ਆਂ। ਬਾਕੀ ਹੁਣ ਸ਼ਾਮਾਂ ਨੂੰ ਪਤਾ ਲੱਗੇਗਾ। ਵਾਹਵਾ ਨੇਰੀ ਲਿਆਏਗੀ ਇਹਦੀ ਗੁਰਲੀਨ ਦੀ, ਇਹ ਵੀ ਬੜੀ ਉਹਨਾਂ ਦੇ ਨਾਲ ਦੀ ਬਣੀ।
ਇੱਧਰ ਫੜਾ ਫੋਨ। ਸਾਰਾ ਦਿਨ ਫੋਨ ਲੈ ਕੇ ਤੇ ਬੈਠੀ ਰਹਿੰਦੀ ਆ। ਤੇ ਮੈਨੂੰ ਇਹ ਗੱਲ ਦੱਸ ਕਿ ਨਵ ਦਾ ਰਿਸ਼ਤਾ ਕਿਹਨੂੰ ਪੁੱਛ ਕੇ ਕਰਾਇਆ ਤੂੰ?
ਮੰਮੀ, ਨਵ ਦਾ ਰਿਸ਼ਤਾ ਮੈਨੂੰ ਕੀ ਪਤਾ ਕਿੰਨੇ ਕਰਵਾਇਆ ਹੈਗਾ, ਤੁਹਾਡੇ ਸਾਹਮਣੇ ਹੀ ਆ ਮੈਂ।
ਅੱਛਾ, ਸਾਰੇ ਪਿੰਡ 'ਚ ਪਤਾ ਤੇ ਕੱਲਾ ਮੈਨੂੰ ਨਹੀਂ ਕਿ ਪਤਾ ਕਿ ਤੁਸੀਂ ਕਰਾਇਆ ਰਿਸ਼ਤਾ।
ਮੰਮੀ, ਮੈਂ ਕਦੋਂ ਰਿਸ਼ਤਾ ਕਰਾਇਆ ਵਾ?
ਤੂੰ ਜ਼ਿਆਦਾ ਐਡੀ ਨਾ ਭੋਲੀ ਨਾ ਬਣ, ਸਭ ਕੁਝ ਕਰਕੇ ਤੇ ਤੂੰ ਮੁੱਕਰ ਜਾਨੀ ਆ।
ਹਾਏ ਮੰਮੀ, ਤੁਹਾਨੂੰ ਕੌਣ ਕਹਿਣ ਡਿਆ? ਸੱਚੀ ਨਹੀਂ ਮੈਂ ਰਿਸ਼ਤਾ ਕਰਾਇਆ ਹੈਗਾ। ਜੇ ਕਰਾਇਆ ਹੁੰਦਾ ਤਾਂ ਮੈਂ ਤੁਹਾਨੂੰ ਦੱਸ ਦੇਣਾ ਵੀ ਮੈਂ ਰਿਸ਼ਤਾ ਕਰਾਇਆ ਵਾ।
ਤੇ ਹੋਰ ਕਿੰਨੇ ਕਰਾਇਆ ਰਿਸ਼ਤਾ? ਸਾਰੇ ਕਹਿਣ ਡੇ ਕਿ ਤੂੰ ਹੀ ਕਰਾਇਆ ਵਾ। ਤੇਰੀ ਨੂੰਹ ਨੇ ਰਿਸ਼ਤਾ ਕਰਾਇਆ, ਤੈਨੂੰ ਪਤਾ ਹੀ ਨਹੀਂਗਾ।
ਮੰਮੀ, ਆਂਦਾ ਕੌਣ ਆ?
ਹੁਣ ਮੈਂ ਤੈਨੂੰ ਕਿਹਦਾ ਕਿਹਦਾ ਨਾਂ ਲੈ ਕੇ ਦੱਸਾਂ?
ਮੰਮੀ, ਮੈਂ ਨਾ ਤੁਹਾਡੇ ਅੱਗੇ ਹੱਥ ਜੋੜਨੀ ਆ, ਸੱਚੀ ਮੈਂ ਰਿਸ਼ਤਾ ਨਹੀਂ ਕਰਾਇਆ। ਚਾਚਾ ਜੀ ਨੇ ਤੁਹਾਨੂੰ ਦੱਸਿਆ ਸੀ ਵੀ ਉਹਨਾਂ ਦੇ ਨਾਨਕਿਓਂ ਰਿਸ਼ਤਾ ਕਰਾਇਆ ਕਿਸੇ ਨੇ।
ਅੱਛਾ, ਨਾਨਕੇ ਨੂੰ ਇੰਨੇ ਚਿਰ ਦਾ ਤੇ ਚੇਤਾ ਨਾ ਆਇਆ।
ਹਾਏ, ਤੇ ਮੰਮੀ ਕਰਾ ਹੀ ਸਕਦੇ ਆ ਕਿੱਦਾਂ ਕੋਈ ਰਿਸ਼ਤਾ।
ਅੱਛਾ, ਨਾਨਕਿਆਂ ਨੂੰ ਇਹੋ ਹੀ ਮੁੰਡਾ ਲੱਭਾ ਰਿਸ਼ਤੇ ਵਾਸਤੇ, ਹੋਰ ਮੁੰਡੇ ਹੈ ਨਹੀਂ ਸੀ?
ਤੇ ਮੰਮੀ, ਜਿੱਥੇ ਉਹਦੇ ਸੰਜੋਗ ਲਿਖੇ ਉੱਥੇ ਰਿਸ਼ਤਾ ਹੋਣਾ ਸੀ। ਤੇ ਤੁਹਾਨੂੰ ਮੈਂ ਸੱਚ ਦੱਸ ਹੀ ਦਿੰਨੀ ਆ, ਮੈਨੂੰ ਨਾ ਪਿੰਦਰ ਦੀ ਮੰਮੀ ਦਾ ਫੋਨ ਆਇਆ ਸੀ ਤੇ ਮੈਨੂੰ ਆਂਹਦੀ ਸੀ ਰਿਸ਼ਤਾ ਕਰਾ, ਤੇ ਮੈਂ ਕਿਹਾ ਵੀ ਮੈਂ ਵਿੱਚ ਨਹੀਂ ਆਉਣਾ ਹੈਗਾ। ਮੈਂ ਤੁਹਾਡੇ ਤੋਂ ਡਰਦਿਆਂ ਉਹਨਾਂ ਨਾਲ ਗੱਲ ਹੀ ਨਹੀਂ ਕੀਤੀ ਹੈਗੀ।
ਆ ਤੇ ਫਿਰ ਗੱਲ ਉਧਰ ਨੂੰ ਤੋਰਤੀ ਹੋਊ, ਤੁਹਾਡੀਆਂ ਨਾ ਰਲੀਆਂ ਚੁਗਦੀਆਂ ਵਿੱਚੇ ਵਿੱਚ।
ਮੰਮੀ, ਇਹ ਕਿੱਦਾਂ ਦੀ ਗੱਲ? ਮੈਂ ਤੁਹਾਨੂੰ ਦੱਸਣ ਡਈ ਵੀ ਉਹਦੀ ਮੰਮੀ ਦਾ ਫੋਨ ਆਇਆ, ਮੈਂ ਸਿੱਧੀ ਕੋਰੀ ਨਾ ਕਰਤੀ ਸੀ ਤੁਹਾਡੇ ਤੋਂ ਡਰਦਿਆਂ ਵੀ ਮੈਂ ਰਿਸ਼ਤਾ ਨਹੀਂ ਕਰਾਉਣਾ ਹੈਗਾ। ਤੇ ਨਾਲੇ ਹੋ ਗਿਆ ਤੇ ਇਹ 'ਚ ਕਾਹਦਾ ਮਾੜਾ ਵਾ?
ਅੱਛਾ, ਜੇ ਕੁਛ ਮਾੜਾ ਨਹੀਂ ਹੋ ਗਿਆ ਤੇ ਚੰਗਾ ਵੀ ਕਿੱਧਰੋਂ ਹੋ ਗਿਆ? ਉਹਦੀ ਸੱਸ ਕਹਿੰਦੀ ਨਾ ਹੋਊਗੀ ਵੀ ਇਹ ਨੂੰਹ ਸਾਡੇ ਨਾਲ ਗੱਲਾਂ ਕਰਦੀ, ਸੱਸ ਇਹਦੀ ਨੂੰ ਪਤਾ ਹੀ ਨਹੀਂਗਾ। ਤੂੰ ਮੇਰੇ ਨਾਲ ਤੇ ਗੱਲ ਕਰਦੀ ਓ।
ਮੰਮੀ, ਤੁਸੀਂ ਘਰ ਹੈ ਨਹੀਂ ਜਦੋਂ ਉਹਨਾਂ ਦਾ ਫੋਨ ਆਇਆ ਸੀ?
ਮੇਰੇ ਨਾਲ ਗੱਲ ਕਰਾਉਣੀ ਆ, ਮੈਂ ਉਹਨੂੰ ਇਹੋ ਜਿਹੀਆਂ ਗੱਲਾਂ ਦੱਸਣੀਆਂ ਸੀ ਕਿ ਕਦੇ ਵੀ ਨਾ ਇੱਧਰ ਨੂੰ ਮੂੰਹ ਕਰਦੇ ਕਿ ਅਸੀਂ ਪਿੰਦਰ ਦਾ ਰਿਸ਼ਤਾ ਉੱਥੇ ਕਰੀਏ।
ਤੇ ਮੰਮੀ, ਤੁਸੀਂ ਕੀ ਸੀ ਉੱਥੇ ਝੂਠ ਬੋਲਣਾ ਸੀ?
ਝੂਠ ਕਾਹਦਾ ਸੀ?
ਝੂਠ ਹੀ, ਕੁੜੀਆਂ ਜਿੰਨੀਆਂ ਚੰਗੀਆਂ ਨੇ, ਤੁਸੀਂ ਉਹ ਉਲਟ ਪੜਾ ਕੇ ਦੱਸ ਦੇਣਾ ਨਾ ਵੀ ਇਹ ਚੰਗੀਆਂ ਨਹੀਂ, ਇਹਨਾਂ ਦਾ ਰਿਸ਼ਤਾ ਨਾ ਕਰਿਓ।
ਮੇਰੇ ਨਾਲ ਜ਼ਿਆਦਾ ਗੱਲਾਂ ਨਾ ਕਰ। ਜੇ ਤੂੰ ਕਿਸੇ ਨੂੰ ਵਿੱਚ ਪਾ ਕੇ ਰਿਸ਼ਤਾ ਕਰਾਉਣਾ ਜਾਣਦੀ ਆ ਨਾ, ਤੇ ਇਹਨੂੰ ਤੜਵਾ।
ਮੰਮੀ, ਰਿਸ਼ਤਾ ਮੇਰੇ ਕੋ ਨਹੀਂ ਜੀ ਇਹ ਕੰਮ ਹੋਣਾ ਹੈਗਾ ਕਿ ਏਦਾਂ ਘਰ ਉਜਾੜਿਆ ਜਾਣਾ ਮੇਰੇ ਕੋ।
ਹੋਣਾ ਨਹੀਂ ਤੇ ਤੈਨੂੰ ਕਰਨਾ ਵੀ ਪੈਣਾ ਵਾ। ਇਹ ਸਕੀਮ ਤੈਨੂੰ ਮੈਂ ਦੱਸੂਗੀ। ਜੇ ਤੂੰ ਨਾ ਲੱਗੀ ਅੱਗੇ ਰਿਸ਼ਤਾ ਤੜਵਾਉਣ ਦੇ, ਤੇ ਤੇਰਾ ਘਰ ਵੀ ਸਮਝੋ ਉੱਜੜਿਆ, ਤੂੰ ਵੀ ਨਹੀਂ ਇੱਥੇ ਰਹਿ ਸਕਦੀ।